ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਪਾਉਣ ਲੱਗੇ ਹਾਂ ਕਮੀਜ਼ 'ਚ ਕਲੀਆਂ, ਨਾਲੇ ਕਲੀਆਂ ਪਾਵਾਂਗੇ, ਨਾਲੇ ਇਹਦਾ ਘੇਰਾ ਕਟਿੰਗ ਕੀਤਾ ਸੀ ਆਪਾਂ, ਵਰਕ ਵਾਲਾ ਸੀ, ਤੇ ਉਹਨੂੰ ਇਹਦੇ ਉੱਪਰ ਲਾਵਾਂਗੇ। ਠੀਕ ਆ, ਹੁਣ ਆਪਾਂ ਕਲੀਆਂ ਪਾਉਣੇ ਆ। ਇੱਕ ਆਪਾਂ ਵੀਡੀਓ ਪਹਿਲਾਂ ਕਲੀਆਂ ਦੀ ਸ਼ੇਅਰ ਕੀਤੀ, ਇੱਕ ਹੁਣ ਕਰਾਂਗੇ। ਹੁਣ ਵਾਲੀਆਂ ਆਪਾਂ ਕਲੀਆਂ ਇੱਕ ਸਿਲਾਈ ਦੇ ਵਿੱਚ ਹੀ ਪਾਵਾਂਗੇ। ਇਸ ਤਰ੍ਹਾਂ ਇੱਥੇ ਰੱਖ ਲੈਣੀ ਹੈ, ਜਿੰਨਾ ਆਪਾਂ ਕੱਪੜਾ ਮੋੜਨਾ ਉਹ ਕਰੀਜ ਵਾਲਾ ਇਹਦੇ ਉੱਪਰ ਕਰ ਦੇਣਾ ਇਸ ਤਰ੍ਹਾਂ। ਹੇਠਾਂ ਵਾਲਾ ਕੱਪੜਾ ਥੋੜਾ ਜਿਹਾ ਕੱਸ ਕੇ ਰੱਖਣਾ, ਉੱਪਰਲਾ ਨਹੀਂ ਖਿੱਚਣਾ। ਇਸ ਤਰ੍ਹਾਂ ਵੀ ਪੈ ਜਾਂਦੀਆਂ, ਜੇ ਤੁਸੀਂ ਐਵੇਂ ਨਹੀਂ ਪਾ ਸਕਦੇ, ਪਹਿਲਾਂ ਇੱਕ ਵਾਰੀ ਕੱਚੀ ਸਿਲਾਈ ਲਾ ਲਓ ਇਹਦੇ ਉੱਪਰ, ਫਿਰ ਦੁਬਾਰਾ ਐਵੇਂ ਲਾ ਲਓ। ਹੌਲੀ ਹੌਲੀ ਆਸਤੇ ਆਸਤੇ ਲਾਉਣੀ ਆ ਤਾਂ ਕਿ ਆਪਣੀ ਲੈਸ ਸਹੀ ਨਿਕਲੇ, ਕਿਤੋਂ ਵੱਧ ਘੱਟ ਨਾ ਹੋਵੇ। ਇਸ ਤਰ੍ਹਾਂ ਕੱਪੜੇ ਨੂੰ ਉੱਪਰ ਮੋੜ ਦਾਂਗੇ ਹੌਲੀ ਹੌਲੀ। ਇਹ ਸਮੋਸਾ ਲੈਸ ਆ ਜੀ, ਇਹਨੂੰ ਸਮੋਸਾ ਲੈਸ ਬੋਲਦੇ ਆ। ਆਪਾਂ ਉਹਦੀਆਂ ਕਲੀਆਂ ਪਾ ਰਹੇ ਹਾਂ। ਤੁਸੀਂ ਕੋਈ ਵੀ ਲੈਸ ਯੂਜ਼ ਕਰ ਸਕਦੇ ਹੋ, ਚੌੜੀ, ਪਤਲੀ। ਇੱਕ ਗੱਲ ਦਾ ਧਿਆਨ ਰੱਖਿਆ ਕਰੋ ਜੀ, ਕਲੀਆਂ ਵਾਲੇ ਕਮੀਜ਼ ਦੀ ਕਟਿੰਗ ਪਹਿਲਾਂ ਨਾ ਕਰਿਆ ਕਰੋ। ਅੱਗਾ ਪਿੱਛਾ ਲਾ ਕੇ ਕਮੀਜ਼ ਦਾ ਅਗਲੇ ਹਿੱਸੇ 'ਚ ਨਿਸ਼ਾਨ ਲਾ ਕੇ ਕਲੀਆਂ ਪਾ ਕੇ ਫਿਰ ਉਹਦੀ ਕਟਿੰਗ ਕਰਿਆ ਕਰੋ। ਜੇ ਆਪਾਂ ਪਹਿਲਾਂ ਕਟਿੰਗ ਕਰ ਲੈਂਦੇ ਹਾਂ, ਫਿਰ ਉਹਦੇ ਵਿੱਚ ਕਲੀਆਂ ਦੇ ਵਿੱਚ ਵੱਧ ਘੱਟ ਕੱਪੜਾ ਆ ਜੇ, ਫਿਰ ਕਟਿੰਗ ਆਪਣੀ ਖਰਾਬ ਹੋ ਜਾਂਦੀ ਹੈ ਜੀ। ਜਿਹੜੀਆਂ ਕਾਟਾਂ ਪਾਈਆਂ ਹੁੰਦੀਆਂ ਫਿਰ ਸਹੀ ਨਹੀਂ ਆਉਂਦੀਆਂ। ਠੀਕ ਹੈ ਜੀ। ਆਹ ਆਪਣੀਆਂ ਦੋਨੇ ਕਲੀਆਂ ਪੈ ਗਈਆਂ। ਹੁਣ ਜਿਹੜਾ ਆਪਾਂ ਇਹਦੇ ਅੱਗੋਂ ਕੱਟਿਆ ਸੀਗਾ ਕਢਾਈ ਵਾਲਾ ਪੀਸ, ਉਹਨੂੰ ਆਪਾਂ ਇਹਦੇ ਨਾਲ ਅਟੈਚ ਕਰਾਂਗੇ। ਇਸ ਤਰ੍ਹਾਂ ਇਹਦੇ ਨਾਲ ਅਟੈਚ ਕਰ ਲਾਂਗੇ ਇਹਨੂੰ। ਉਹ ਵੀ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਕਰਾਂਗੇ। ਆਹ ਆਪਣਾ ਕਢਾਈ ਵਾਲੀ ਪੱਟੀ ਹੋ ਗਈ ਜੀ, ਆਹ ਆਪਣੀ ਲੈਸ ਹੋ ਗਈ। ਪਹਿਲਾਂ ਆਪਾਂ ਲੈਸ ਇੱਥੇ ਰੱਖ ਕੇ ਇਹਦੇ ਉੱਤੇ ਸਿਲਾਈ ਲਾ ਲਾਂਗੇ।
ਕਢਾਈ ਵਾਲੇ ਆਪਣਾ ਤਾਂ ਕਰਕੇ ਕੱਪੜਾ ਲਾਹਿਆ ਸੀ ਜੀ, ਇੱਕ ਤਾਂ ਆਪਣਾ ਘੇਰਾ ਘੱਟ ਕੱਢਿਆ ਹੋਇਆ ਸੀ, ਪੂਰਾ ਪੂਰਾ ਸੀ। ਜੇ ਆਪਾਂ ਵਿੱਚ ਦੇ ਕੇ ਕਲੀਆਂ ਪਾ ਦਿੰਦੇ, ਫਿਰ ਆਪਣਾ ਘੇਰਾ ਛੋਟਾ ਰਹਿ ਜਾਣਾ ਸੀ। ਤੇ ਜੇ ਆਪਾਂ ਹੁਣ ਇਸ ਤਰ੍ਹਾਂ ਪਾਵਾਂਗੇ, ਨਾਲੇ ਤਾਂ ਆਪਣਾ ਕਲੀਆਂ ਵਧੀਆ ਪਹਿਲਾਂ ਪੈ ਗਈਆਂ, ਨਾਲੇ ਘੇਰਾ ਵਧੀਆ ਹੋਣ ਲੱਗ ਜੂ ਨਾਲ। ਕੋਈ ਵੀ ਕਟਿੰਗ ਨਹੀਂ ਹੋਣੀ ਵਿੱਚੋਂ, ਨਾ ਮੁੜਨਾ। ਕਢਾਈ ਵਾਲੇ ਜੀ ਘੇਰੇ ਦੇ ਵਿੱਚ ਜੇ ਕਲੀਆਂ ਉਵੇਂ ਹੀ ਪਾਉਂਦੇ ਤਾਂ ਫਿਰ ਆਪਣਾ ਇਕੱਠਾ ਜਿਹਾ ਹੋ ਜਾਣਾ ਸੀ ਕੱਪੜਾ, ਮੋਟਾ ਜਿਹਾ ਹੋ ਜਾਣਾ ਸੀ ਇੱਥੋਂ। ਆਪਾਂ ਲੈਸ ਲਾ ਲਈ ਹੁਣ। ਹੁਣ ਇਹਦੇ ਉੱਤੇ ਲਾਉਣੀ ਆ ਕਢਾਈ ਵਾਲਾ ਕੱਪੜਾ। ਇਹ ਆਪਣੇ ਪੂਰੇ ਪੂਰਾ ਹੀ ਆ ਕਢਾਈ, ਤਾਂ ਕਰਕੇ ਆਪਾਂ ਥੋੜਾ ਜਿਹਾ ਕੱਪੜਾ ਉਧਰ ਛੱਡ ਦੇਵਾਂਗੇ ਚਾਕ ਵਾਲਾ। ਹੁਣ ਇਹਨੂੰ ਲਾ ਲਾਂਗੇ ਇਹਦੇ ਉੱਪਰ। ਜਿਹੜਾ ਆਪਣਾ ਕਢਾਈ ਵਾਲਾ ਪੀਸ ਆ, ਇਹਨੂੰ ਆਪਾਂ ਬਿਲਕੁਲ ਵੀ ਨਹੀਂ ਖਿੱਚਦੇ। ਇਸ ਤਰ੍ਹਾਂ ਆਸਤੇ ਆਸਤੇ ਲਾ ਲਾਂਗੇ, ਇੱਕ ਸਿਲਾਈ ਨਾਲ ਹੀ ਲੱਗ ਜੂਗਾ। ਐਵੇਂ ਹੌਲੀ ਹੌਲੀ ਲਗਾ ਲਾਂਗੇ। ਠੀਕ ਹੈ ਜੀ, ਆਪਣਾ ਕੱਪੜਾ ਨਾਲ ਲੱਗ ਗਿਆ। ਹੁਣ ਆਪਾਂ ਇਹਦੇ ਤੇ ਘੇਰੇ ਤੇ ਵੀ ਲਾਵਾਂਗੇ ਲੈਸ, ਉਹ ਵੀ ਤੁਹਾਨੂੰ ਦੱਸਦੇ ਹਾਂ। ਘੇਰੇ ਤੇ ਆਪਾਂ ਲਾਉਣੀ ਹੈ ਜੀ ਆਹ ਲੈਸ। ਇੱਕ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਚੀਜ਼ਾਂ ਮਿਲਣਗੀਆਂ। ਇੱਕ ਤਾਂ ਆਪਾਂ ਕਲੀਆਂ ਪਾਉਣੀਆਂ ਦੱਸਤੀਆਂ, ਇੱਕ ਆ ਕਢਾਈ ਵਾਲਾ ਘੇਰਾ ਕੱਟ ਕੇ ਲਾਉਣਾ ਦੱਸਤਾ, ਹੁਣ ਇਹ ਘੇਰੇ ਤੇ ਲੈਸ ਲਾਵਾਂਗੇ ਆਪਾਂ ਇਸ ਤਰ੍ਹਾਂ। ਹੌਲੀ ਹੌਲੀ ਆਸਤੇ ਆਸਤੇ ਸਿਲਾਈ ਲਾਵਾਂਗੇ। ਜਿਹੜਾ ਕੋਈ ਤੁਹਾਨੂੰ ਲੱਗੇ ਨਾ ਵੀ ਆ ਆਪਣੀ ਕੌਡੀ ਜੀ ਜ਼ਿਆਦੇ ਲੂਜ ਹੋ ਗਈ, ਉਹਨੂੰ ਇਸ ਤਰ੍ਹਾਂ ਐਵੇਂ ਧਾਗਾ ਖਿੱਚ ਕੇ ਇੱਥੇ ਦੇ ਸਕਦੇ ਹੋ ਸਿਉਣ ਦੇ ਵਿੱਚ।
ਇਸ ਤਰ੍ਹਾਂ ਐਵੇਂ ਖਿੱਚ ਕੇ ਧਾਗਾ ਇਹਨੂੰ ਇੱਥੇ ਵੱਟ ਦੇ ਕੇ ਇਕੱਠਾ ਕਰ ਦਿਓ ਤੇ ਫਿਰ ਇਹਦੇ ਉੱਪਰ ਸਿਲਾਈ ਲੱਗ ਜਾਊਗੀ। ਹੁਣ ਇਸ ਤਰ੍ਹਾਂ ਇਹ 'ਤੇ ਸਿਲਾਈ ਲਾ ਦਾਂਗੇ ਇੱਧਰਲੀ ਸਾਈਡ ਤੇ ਵੀ ਹੌਲੀ ਹੌਲੀ। ਇਸ ਤਰ੍ਹਾਂ ਇਹਨੂੰ ਐ ਸਿੱਧੇ ਕਰਕੇ ਰੱਖਣੀ ਹੈ ਕੌਡੀਆਂ ਨੂੰ ਇੱਧਰ, ਤਾਂ ਕਿ ਆਪਣੇ ਇੱਧਰ ਸੂਈ ਕੰਨੀ ਨਾ ਹੋਣ, ਸੂਈ ਨਾ ਟੁੱਟ ਜੂਗੀ ਜੇ ਸੂਈ ਦੇ ਹੇਠਾਂ ਆ ਗਈਆਂ ਤਾਂ। ਧਿਆਨ ਨਾਲ ਲਾਉਣੀ ਹੈ ਲੈਸ ਜਦੋਂ ਵੀ ਲਾਉਣੀ ਹੈ ਤੁਸੀਂ। ਹੁਣ ਆਪਾਂ ਇਸ ਤਰ੍ਹਾਂ ਇਹਦਾ ਫੱਟਾ ਮੋੜ ਦਾਂਗੇ ਐਵੇਂ। ਆਹ ਆਪਣੇ ਕਟਾਮ ਬਾਹਰ ਨੂੰ ਨਿਕਲੇ ਆਉਣਗੇ ਜੀ ਤੇ ਕੱਚੀ ਸਿਲਾਈ ਲਾ ਦਾਂਗੇ। ਕੱਚੀ ਸਿਲਾਈ ਆਪਣੀ ਲੱਗ ਗਈ, ਆਪਣਾ ਘੇਰਾ ਬਣ ਕੇ ਤਿਆਰ। ਠੀਕ ਹੈ ਜੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਹਿਲਾਂ ਵੀ ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਅੱਗੇ ਵੀ ਐਵੇਂ ਦਿੰਦੇ ਰਹਿਣਾ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।